ਲੋਕਾਂ ਨੇ ਇਹਨੂੰ ਜਿਤਾਇਆ, ਦੋ ਲੱਖ ਦੇ ਕਰੀਬ ਵੋਟ ਉਹਨੂੰ ਵੱਧ ਪਾਈ। ਪੰਜਾਬ ਦੇ ਅੰਦਰ ਪਹਿਲੇ ਨੰਬਰ ਤੇ ਉਹ ਬੰਦਾ ਐਮਪੀ ਜਿੱਤਦਾ ਪਿਆ ਪੰਜਾਬ ਦੇ ਵਿੱਚ, ਲੋਕਾਂ ਨੂੰ ਵਿਸ਼ਵਾਸ ਹੈ। ਅਜਨਾਲੇ ਥਾਲੇ ਥਾਣੇ ਦੇ ਵਿੱਚ ਜਿਹੜੇ ਬੰਦੇ ਉੱਥੇ ਰਿਮਾਂਡ ਤੇ ਪੇਸ਼ ਕੀਤੇ, ਉਹਨਾਂ ਕੋਲੋਂ ਚੀਜ਼ ਰਿਕਵਰ ਕੋਈ ਨਹੀਂ ਹੋਈ, ਕੋਈ ਐਲੀਗੇਸ਼ਨ ਪ੍ਰੂਵ ਨਹੀਂ ਹੋਇਆ ਰਿਮਾਂਡ ਦੇ ਵਿੱਚ। ਹੁਣ ਡਰ ਕਿਸ ਚੀਜ਼ ਦਾ ਸੀ? ਉਹਨੂੰ ਬਾਹਰ ਲੈ ਕੇ ਜਾਣਾ ਸੀ, ਪਾਰਲੀਮੈਂਟ ਸੈਸ਼ਨ ਜਿਹੜਾ ਉੱਥੇ ਉਹਨਾਂ ਨੇ ਆਪਦਾ ਜਾਣਾ ਸੀ, ਪਾਰਲੀਮੈਂਟ ਸੈਸ਼ਨ 'ਚ ਬੋਲਣਾ ਸੀ, ਤੇ ਉੱਥੇ ਸਿਕਿਉਰਿਟੀ ਦੀ ਕਿਹੜੀ ਪ੍ਰੋਬਲਮ ਹੈ? ਸਿਕਿਉਰਿਟੀ ਦਾ ਇਸ਼ੂ ਕੀ ਆਇਆ? ਨਾ ਉਹਦੇ ਕੋਲ ਵੈਪਨ ਅੰਦਰ ਬੈਠੇ ਕੋਲ, ਨਾ ਉਹਦੇ ਕੋਲ ਕੋਈ ਫੌਜ ਹੈ। ਸਿਕਿਉਰਿਟੀ ਦੇ ਅੰਦਰ ਜਾਣਾ ਹੈ, ਜਾ ਕੇ ਕੀ ਕਹਿਣਾ ਸੀ ਕਿ ਮੇਰੇ ਹਲਕੇ ਦੇ ਅੰਦਰ ਆਹ ਪ੍ਰੋਬਲਮ ਹੈ, ਪਾਰਲੀਮੈਂਟ 'ਚ ਮੇਰੇ ਹਲਕੇ ਦੇ ਵਿੱਚ ਡਿਵੈਲਪਮੈਂਟ ਦੀ ਪ੍ਰੋਬਲਮ ਹੈ, ਉੱਥੇ ਲੋਕਾਂ ਨੂੰ ਆਹ ਪ੍ਰੋਬਲਮ ਨੇ, ਪੰਜਾਬ ਸਰਕਾਰ ਨੇ ਲੋਕ ਸੂਲੀ ਚਾੜੇ ਹੋਏ ਨੇ, ਨਸ਼ਾ ਬਹੁਤ ਜ਼ਿਆਦਾ ਹੈ, ਬਾਰਡਰ ਏਰੀਆ ਹੈ, ਨਸ਼ੇ ਨੂੰ ਕੰਟਰੋਲ ਕੀਤਾ ਜਾਵੇ। ਇਸ ਟਾਈਪ ਦੀਆਂ ਗੱਲਾਂ ਬੋਲਣੀਆਂ ਸੀ ਨਾ ਜੀ। ਤੇ ਸਰਕਾਰ ਕਹਿੰਦੀ ਹੈ ਸਿਕਿਉਰਿਟੀ ਦੀ ਪ੍ਰੋਬਲਮ ਹੈ, ਸਿਕਿਉਰਿਟੀ ਦੀ ਪ੍ਰੋਬਲਮ ਹੈ, ਪੰਜਾਬ ਉਹਨੇ ਨਹੀਂ ਆਉਣਾ, ਪੰਜਾਬ ਦੇ ਲੋਕਾਂ ਨੂੰ ਉਹਨੇ ਨਹੀਂ ਮਿਲਣਾ। ਫਿਰ ਇੱਕ ਵੇਖੋ, ਜੇ ਲੋਕ ਉਹਦੇ ਨਾਲ ਨੇ, ਲੋਕ ਉਹਨੂੰ ਪਸੰਦ ਕਰਦੇ ਨੇ, ਯਾਰ ਤੇਰੀ ਪਾਵਰ ਉੱਥੇ ਕੀ ਕਰੇਗੀ? ਲੋਕ ਉਹਨੂੰ ਪਸੰਦ ਕਰਦੇ ਨੇ, ਲੋਕਾਂ ਨੂੰ ਉਹਦੇ ਤੋਂ ਖਤਰਾ ਨਹੀਂ ਆ ਰਿਹਾ, ਪੰਜਾਬ 'ਚ ਕੋਈ ਵੈਪਨ ਨਹੀਂ, ਪੰਜਾਬ 'ਚ ਤੁਹਾਡੀ ਇਨਵੈਸਟੀਗੇਸ਼ਨ 'ਚ ਕਿਤੇ ਬਾਹਰਲੀ ਕੰਟਰੀ ਨਾਲ ਕੋਈ ਲਿੰਕ ਨਹੀਂ, ਤੇ ਫਿਰ ਡਰ ਕਾਹਦਾ ਤੁਹਾਨੂੰ? ਡਰ ਇਸ ਚੀਜ਼ ਦਾ ਹੈ ਕਿ ਉਹ ਅੰਦਰ ਬੈਠਾ ਜਿੱਤ ਗਿਆ, ਬਿਨਾਂ ਨਸ਼ਾ ਵਰਤਾਏ ਤੋਂ, ਬਿਨਾਂ ਪੈਸੇ ਦੇਣ ਤੋਂ ਵੀਹ ਹਜ਼ਾਰ ਵੋਟ ਪੈ ਗਈ। ਅਗਰ ਇੱਕ ਵਾਰ ਬਾਹਰ ਆ ਕੇ ਹੱਥ ਹਿਲਾਤਾ ਨਾ, ਤੇ ਪੰਜਾਬ ਮਗਰ ਲੱਗ ਜਾਏਗਾ। ਪ੍ਰੋਬਲਮ ਤਾਂ ਆ ਹੈ।